ਦੋਸਤੋ, ਅੱਜ ਦੀ ਕਹਾਣੀ ਹੈ ਭਵਿੱਖ ਦੱਸਣ ਵਾਲੇ ਦੇ ਭਵਿੱਖ ਦੀ। ਬੀਜਾਪੁਰ ਦੇ ਸੁਲਤਾਨ ਨੂੰ ਪਤਾ ਲੱਗਿਆ ਕਿ ਉਸ ਦਾ ਭੇਜਿਆ ਜਾਸੂਸ ਤੇਨਾਲੀ ਰਾਮ ਦੀ ਸੂਝ-ਬੂਝ ਦੇ ਕਾਰਨ ਫੜਿਆ ਗਿਆ ਅਤੇ ਮਾਰਿਆ ਗਿਆ। ਉਸ ਨੂੰ ਇਹ ਵੀ ਪਤਾ ਲੱਗ ਗਿਆ ਸੀ ਕਿ ਵਿਜੇਨਗਰ ਦਾ ਰਾਜਾ ਕ੍ਰਿਸ਼ਨਦੇਵ ਰਾਏ ਬੀਜਾਪੁਰ 'ਤੇ ਹਮਲਾ ਕਰਨ ਦੀ ਤਿਆਰੀ ਵਿੱਚ ਹੈ। ਇਹ ਜਾਣ ਕੇ ਸੁਲਤਾਨ ਘਬਰਾ ਗਿਆ। ਉਹ ਜਾਣਦਾ ਸੀ ਕਿ ਵਿਜੇਨਗਰ ਦੇ ਮਾਹਿਰ ਸੈਨਾਪਤੀ ਦੀ ਅਗਵਾਈ ਵਿੱਚ ਉਸ ਦੀ ਸੈਨਾ ਜ਼ਰੂਰ ਹਾਰ ਜਾਵੇਗੀ। ਉਸਨੇ ਇੱਕ ਚਾਲ ਚੱਲੀ। ਉਸਨੇ ਵਿਜੇਨਗਰ ਦੇ ਰਾਜ ਜੋਸ਼ੀ ਨੂੰ ਇੱਕ ਲੱਖ ਰੁਪਏ ਦੇ ਕੇ ਆਪਣੇ ਨਾਲ ਰਲਾ ਲਿਆ ਅਤੇ ਆਖਿਆ ਕਿ ਇਹ ਭਵਿੱਖਬਾਣੀ ਕਰ ਦੇਵੇ, ਜੇਕਰ ਰਾਜਾ ਇੱਕ ਸਾਲ ਤੋਂ ਖਤਮ ਹੋਣ ਤੋਂ ਪਹਿਲਾਂ ਨਦੀ ਪਾਰ ਕਰਦਾ ਹੈ ਤਾਂ ਉਸ ਦੀ ਮੌਤ ਹੋ ਜਾਵੇਗੀ। ਨਦੀ ਦੋਵਾਂ ਰਾਜਾਂ ਦੇ ਵਿਚਕਾਰ ਸੀ। ਨਦੀ ਪਾਰ ਕਰਕੇ ਬਿਨਾਂ ਹਮਲਾ ਸੰਭਵ ਨਹੀਂ ਸੀ। ਇਸ ਲਈ ਜੋਸ਼ੀ ਨੇ ਇੱਕ ਲੱਖ ਲੈ ਕੇ ਭਵਿੱਖਬਾਣੀ ਕਰ ਦਿੱਤੀ। ਰਾਜਾ ਨੇ ਸੁਣਿਆ ਤਾਂ ਹੱਸ ਪਏ, ਮੈਂ ਨਹੀਂ ਮੰਨਦਾ ਕਿ ਇਸ ਸਮੇਂ ਹਮਲਾ ਕਰਨ ਵਿੱਚ ਕੋਈ ਖਤਰਾ ਹੈ। ਦਰਬਾਰੀਆਂ ਅਤੇ ਸੈਨਾਪਤੀ ਨੂੰ ਜ਼ਰੂਰ ਰਾਜਾ ਦੇ ਪ੍ਰਾਣਾਂ ਦੀ ਚਿੰਤਾ ਸੀ। ਉਹਨਾਂ ਨੇ ਰਾਜਾ ਨੂੰ ਆਖਿਆ, ਮਹਾਰਾਜ, ਦੇਸ਼ ਅਤੇ ਦੇਸ਼ਵਾਸੀਆਂ ਦੀ ਸੁਰੱਖਿਆ ਤੁਹਾਡੇ 'ਤੇ ਨਿਰਭਰ ਹੈ। ਘੱਟੋ-ਘੱਟ ਉਹਨਾਂ ਦਾ ਧਿਆਨ ਰੱਖ ਕੇ ਹੀ ਤੁਸੀਂ ਆਪਣੇ ਪ੍ਰਾਣਾਂ ਨੂੰ ਸੰਕਟ ਵਿੱਚ ਨਾ ਪਾਵੋ। ਤੁਸੀਂ ਜੇਕਰ ਇੱਕ ਸਾਲ ਉਡੀਕ ਕਰ ਵੀ ਲਵੋ ਤਾਂ ਕੋਈ ਹਰਜ ਨਹੀਂ ਹੈ। ਤੁਹਾਡੀ ਸ਼ਕਤੀ ਦੇ ਅੱਗੇ ਬੀਜਾਪੁਰ ਕਿੱਥੇ ਟਿਕ ਸਕੇਗਾ, ਪਰੰਤੂ ਕਿਸਮਤ ਦੇ ਨਾਲ ਲੜਾਈ ਲੜਨਾ ਮੁਸ਼ਕਿਲ ਹੈ। ਤੁਸੀਂ ਹੁਣੇ ਹਮਲਾ ਨਾ ਕਰੋ ਤਾਂ ਚੰਗਾ ਹੈ। ਇੱਧਰ ਰਾਣੀਆਂ ਨੇ ਵੀ ਰਾਜੇ ਦੀ ਮਿੰਨਤ ਕੀਤੀ ਕਿ ਬੀਜਾਪੁਰ 'ਤੇ ਹਮਲਾ ਨਾ ਕਰਨ। ਹੁਣ ਆਪਣੀ ਸਮੱਸਿਆ ਮਹਾਰਾਜ ਨੇ ਤੇਨਾਲੀ ਰਾਮ ਦੇ ਸਾਹਮਣੇ ਰੱਖੀ। ਮੈਂ ਬੀਜਾਪੁਰ 'ਤੇ ਹਮਲਾ ਕਰਨਾ ਚਾਹੁੰਦਾ ਹਾਂ, ਪਰੰਤੂ ਰਾਣੀਆਂ ਅਤੇ ਦਰਬਾਰੀਆਂ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦਾ। ਤੇਨਾਲੀ ਰਾਮ ਵੀ ਇਹੋ ਹੀ ਚਾਹੁੰਦਾ ਸੀ। ਇਸ ਲਈ ਉਸਨੇ ਆਖਿਆ, ਹਰ ਭਵਿੱਖਬਾਣੀ 'ਤੇ ਭਰੋਸਾ ਕਰਨਾ ਚਾਹੀਦਾ ਹੈ। ਮਹਾਰਾਜ, ਮੈਂ ਚਾਹੁੰਦਾ ਹਾਂ ਕਿ ਜੇਕਰ ਕੋਈ ਜੋਤਸ਼ੀ ਦੀ ਭਵਿੱਖਬਾਣੀ ਨੂੰ ਗਲਤ ਸਿੱਧ ਕਰ ਦੇਵੇ ਤਾਂ ਮੈਂ ਉਸ ਨੂੰ ਦਸ ਹਜ਼ਾਰ ਸੋਨੇ ਦੀਆਂ ਮੋਹਰਾਂ ਦੇਵਾਂਗਾ। ਰਾਜਾ ਨੇ ਆਖਿਆ, ਇਹ ਕੰਮ ਤੁਸੀਂ ਮੈਨੂੰ ਸੌਂਪ ਦੇਵੋ, ਪਰੰਤੂ ਇੱਕ ਸ਼ਰਤ ਹੈ। ਜੋਤਸ਼ੀ ਨੂੰ ਝੂਠਾ ਸਿੱਧ ਕਰਨ 'ਤੇ ਜੇਕਰ ਉਸ ਨੂੰ ਕੋਈ ਸਜ਼ਾ ਦੇਣੀ ਪਵੇ ਤਾਂ ਮੈਨੂੰ ਉਸ ਦੇ ਲਈ ਮਹਾਰਾਜ ਮਾਫ਼ ਕਰ ਦੇਣਾ। ਤੇਨਾਲੀ ਰਾਮ ਨੇ ਕਿਹਾ, ਜੇਕਰ ਉਹ ਝੂਠ ਬੋਲ ਰਿਹਾ ਹੈ ਤਾਂ ਤੁਹਾਨੂੰ ਉਸ ਨੂੰ ਮੌਤ ਦੀ ਸਜ਼ਾ ਦੇਣ ਤੱਕ ਦਾ ਅਧਿਕਾਰ ਦਿੰਦਾ ਹਾਂ। ਤੇਨਾਲੀ ਰਾਮ ਨੇ ਆਪਣੇ ਮਿੱਤਰ ਸੈਨਾਪਤੀ ਨਾਲ ਮਿਲ ਕੇ ਇੱਕ ਯੋਜਨਾ ਬਣਾਈ। ਅਗਲੇ ਦਿਨ ਤੇਨਾਲੀ ਰਾਮ ਨੇ ਜੋਤਸ਼ੀ ਤੋਂ ਰਾਜਾ ਦੇ ਸਾਹਮਣੇ ਪੁੱਛਿਆ, ਜੋਤਸ਼ੀ, ਕੀ ਤੁਹਾਡੀਆਂ ਸਾਰੀਆਂ ਭਵਿੱਖਬਾਣੀਆਂ ਸੱਚੀਆਂ ਸਿੱਧ ਹੁੰਦੀਆਂ ਹਨ ਹਮੇਸ਼ਾ ਹੀ?
ਇਸ ਵਿੱਚ ਕੋਈ ਸ਼ੱਕ ਹੈ?" ਜੋਤਸ਼ੀ ਨੇ ਆਖਿਆ। "ਜੇਕਰ ਮੇਰੀ ਇੱਕ ਵੀ ਭਵਿੱਖਬਾਣੀ ਕੋਈ ਝੂਠੀ ਸਾਬਿਤ ਕਰ ਦੇਵੇ ਤਾਂ ਮੈਂ ਫਾਂਸੀ ਦੀ ਸਜ਼ਾ ਭੁਗਤਣ ਨੂੰ ਤਿਆਰ ਹਾਂ।" "ਤਾਂ ਤਾਂ ਤੁਹਾਡੇ ਵਰਗੇ ਮਹਾਨ ਜੋਤਸ਼ੀ ਦੇ ਸਦਕਾ ਸਾਡਾ ਦੇਸ਼ ਮਹਾਨ ਹੈ। ਕੀ ਮੈਂ ਜਾਣ ਸਕਦਾ ਹਾਂ, ਇਸ ਸਮੇਂ ਤੁਹਾਡੀ ਉਮਰ ਕਿੰਨੀ ਹੈ ਤੇ ਤੁਸੀਂ ਕਿੰਨੇ ਸਾਲ ਜਿਉਂਦੇ ਰਹੋਗੇ?" ਤੇਨਾਲੀ ਰਾਮ ਨੇ ਆਖਿਆ। "ਇਸ ਸਮੇਂ ਮੇਰੀ ਉਮਰ ਚੁਤਾਲੀ ਸਾਲ ਹੈ। ਮੈਂ ਅਜੇ ਤੀਹ ਸਾਲ ਹੋਰ ਜਿਉਣਾ ਹਾਂ। ਕਿਸਮਤ ਦੇ ਮੁਤਾਬਿਕ ਮੇਰੀ ਉਮਰ ਚੁਹੱਤਰ ਸਾਲ ਹੈ। ਇਸ ਲਈ ਇਸ ਵਿੱਚ ਇੱਕ ਪਲ ਦਾ ਵੀ ਹੇਰ-ਫੇਰ ਨਹੀਂ ਹੋ ਸਕਦਾ।" ਜੋਤਸ਼ੀ ਬੋਲਿਆ। ਇੱਕਦਮ ਸੈਨਾਪਤੀ ਦੀ ਤਲਵਾਰ ਚਮਕੀ ਅਤੇ ਜੋਤਸ਼ੀ ਦਾ ਸਿਰ ਧੜ ਨਾਲੋਂ ਅੱਡ ਹੋ ਕੇ ਧਰਤੀ 'ਤੇ ਡਿੱਗ ਪਿਆ। ਤੇਨਾਲੀ ਰਾਮ ਨੇ ਆਖਿਆ, "ਆਖਿਰ ਜੋਤਸ਼ੀ ਦੀ ਭਵਿੱਖਬਾਣੀ ਗਲਤ ਸਿੱਧ ਹੋ ਗਈ। ਬੁਰਾ ਸੋਚਣ ਵਾਲੇ ਦਾ ਬੁਰਾ ਹੀ ਹੁੰਦਾ ਹੈ। ਮੈਂ ਜਾਣਦਾ ਸੀ ਕਿ ਇਹ ਆਦਮੀ ਬੇਈਮਾਨ ਹੈ। ਦੂਜਿਆਂ ਦੀ ਕਿਸਮਤ ਦੱਸਣ ਚੱਲੇ ਸਨ ਜਨਾਬ, ਪਰੰਤੂ ਆਪਣੀ ਕਿਸਮਤ ਨਾ ਪੜ੍ਹ ਸਕੇ।" ਬਾਅਦ ਵਿੱਚ ਜੋਤਸ਼ੀ ਦੇ ਘਰ ਦੀ ਤਲਾਸ਼ੀ ਲਈ ਗਈ ਤਾਂ ਦੁਸ਼ਮਣ ਦੀਆਂ ਕਈ ਚਿੱਠੀਆਂ ਉੱਥੋਂ ਬਰਾਮਦ ਹੋਈਆਂ, ਜਿਨ੍ਹਾਂ ਤੋਂ ਉਸ ਦੀ ਦੇਸ਼ ਦੇ ਪ੍ਰਤੀ ਗੱਦਾਰੀ ਸਿੱਧ ਹੋ ਗਈ। ਸਾਰਿਆਂ ਨੇ ਤੇਨਾਲੀ ਰਾਮ ਦੀ ਉਪਮਾ ਕੀਤੀ। ਰਾਜਾ ਨੇ ਉਸ ਨੂੰ ਦਸ ਹਜ਼ਾਰ ਸੋਨੇ ਦੀਆਂ ਮੋਹਰਾਂ ਦਿੱਤੀਆਂ ਅਤੇ ਬੀਜਾਪੁਰ 'ਤੇ ਹਮਲਾ ਕਰਕੇ ਉਸ ਨੂੰ ਜਿੱਤ ਲਿਆ। ਉਸ ਦੇ ਬਾਅਦ ਉਹਨਾਂ ਨੇ ਗੁਲਬਰਗਾ ਉੱਪਰ ਵੀ ਕਬਜ਼ਾ ਕਰ ਲਿਆ, ਜਿਸ ਦੇ ਬਾਅਦ ਜਦੋਂ ਰਾਜਾ ਵਾਪਸ ਆਏ ਤਾਂ ਬੋਲੇ, "ਇਹ ਤੇਨਾਲੀ ਰਾਮ ਦੀ ਬੁੱਧੀ ਦਾ ਨਤੀਜਾ ਹੈ।" ਉਹਨਾਂ ਨੇ ਤੇਨਾਲੀ ਰਾਮ ਨੂੰ ਸੋਨੇ ਦੀਆਂ ਮੋਹਰਾਂ ਇੱਕ ਹੋਰ ਵੱਡੀ ਥੈਲੀ ਭੇਂਟ ਕੀਤੀ। ਧੰਨਵਾਦ।